ਬੇਟੇ ਬੇਟੇ ਦਾ ਨਾਂ ਜੀ ਅੰਮ੍ਰਿਤਪਾਲ ਸਿੰਘ ਜੀ, ਤੇ 8 ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ 'ਤੇ ਗਿਆ ਸੀ ਇੰਗਲੈਂਡ, ਤੇ ਹਫ਼ਤਾ ਕੁ ਪਹਿਲਾਂ ਇਹ ਬਿਮਾਰ ਹੋ ਗਿਆ ਜ਼ਿਆਦਾ ਹੀ, ਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ।
ਕੀ ਗੱਲਬਾਤ ਕੀ ਹੋਈ ਹੈ ਜੀ?
ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ 11-12 ਵਜੇ ਵੀ ਡੈਥ ਹੋ ਗਈ ਆ।
ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ, ਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂ ਗੇ ਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਣ ਡੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
8 ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ 'ਤੇ ਗਿਆ ਜੀ।
ਸਟੱਡੀ ਬੇਸ 'ਤੇ ਗਿਆ? ਠੀਕ ਹੈ, ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਭਾਜੀ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ 2-2.5 ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ। ਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ, ਉਹਨਾਂ ਫਾਦਰ ਜੀ, ਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ, ਕਰਜ਼ਾ ਹੀ ਲੈ ਕੇ ਸਾਰਾ ਚੁੱਕ ਕੇ ਭੇਜਿਆ। ਤੇ ਹੁਣ ਤਾਂ ਵਿਚਾਰੇ ਦੇ ਮਾੜੀ ਹਾਲਤ ਹੀ ਆ। ਬੇਟਾ ਵੀ ਹੈਂ, ਭੈਣ ਇੱਕ ਭੈਣ ਆ ਤੇ ਇੱਕ ਇਹੋ ਹੀ ਭਰਾ ਸੀ ਇਕੱਲਾ ਹੀ ਬਸ, ਦੋਵੇਂ ਭੈਣ ਭੈਣ ਵੀ ਵਿਆਹੁਣ ਵਾਲੀ ਆ।
ਕਿੰਨੇ ਭੈਣ ਭਰਾ ਨੇ? ਉਹ ਵੀ ਵਿਆਹੁਣ ਵਾਲਾ?
ਤੇ ਹੁਣ ਬੜਾ ਮੁਸ਼ਕਲ ਆ ਗੁਜ਼ਾਰਾ ਘਰ ਦਾ, ਇਹੋ ਹੀ ਘਰ ਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਲ ਚੱਲਣ ਡਿਆ ਸੀ। ਕਿ
ਆਖਰੀ ਵਾਰੀ ਕਦੋਂ ਗੱਲ ਹੋਈ, ਕੀ ਗੱਲ ਹੋਈ ਸੀ?
ਉਹ 8 ਦਿਨ ਪਹਿਲਾਂ ਹੀ ਹੋਈ ਗੱਲ, ਤੇ ਕਹਿੰਦਾ ਸੀ ਵੀ ਕੋਈ ਨਹੀਂ ਮੈਂ ਥੋੜ੍ਹਾ ਸਵੇਰੇ ਗੱਲ ਕਰੂੰਗਾ, ਮੈਂ ਠੀਕ ਨਹੀਂ ਗਿਆ ਤੇ ਥੋੜ੍ਹਾ ਮੈਂ ਸੁਬਾਹ ਗੱਲ ਕਰੂੰਗਾ। ਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਸਟਰ ਸੀ ਉਹਨਾਂ ਦੇ ਉੱਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਿਆ, ਅਸੀਂ ਦਾਖਲ ਕਰਾਉਣ ਲੱਗੇ ਹਾਂ। ਤੇ ਰਾਤ ਹੋਈ ਮਾੜੀ ਵੀਡੀਓ ਕਾਲ 'ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ, ਪਰ ਸਵੇਰੇ 11-12 ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਹੋ ਜੀ, ਡੈੱਡ ਬੋਡੀ ਵਾਪਸ ਆਉਣੀ ਚਾਹੀਦੀ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਤੇ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਬਹੁਤ ਹੀ ਗਰੀਬ ਪਰਿਵਾਰ ਆ ਤੇ ਵਾਹੀ ਸਿਰ 'ਤੇ ਹੀ ਸ਼ੁਰੂ ਤੋਂ ਹੀ ਸਭ ਮਾਲ ਡੰਗਰ ਵੇਚ ਕੇ ਉਹਨੇ ਆਪਣਾ ਘਰ ਦਾ ਸਾਰਾ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ ਬਾਹਰ ਵੀ ਚੰਗੇ ਭਵਿੱਖ ਵਾਸਤੇ ਭੇਜੀਦਾ। ਅਸੀਂ ਤਾਂ ਬੱਚਿਆਂ ਨੂੰ ਆਉਂਦੇ ਹਾਂ ਵੀ ਚੰਗਾ ਕੋਈ ਨਾ ਕੋਈ ਇਹ ਸੌਰ ਜਾਵੇ, ਸਾਡੀ ਜ਼ਿੰਦਗੀ ਸੌਖੀ ਹੋ ਜਾਵੇ, ਬੱਚਿਆਂ ਦੀ ਜ਼ਿੰਦਗੀ ਸੌਖੀ ਹੋ ਜਾਵੇ। ਪਰ ਇਹ ਥੋੜ੍ਹਾ ਪਤਾ ਵੀ ਪੈਲੀ ਵੀ ਜਾਂਦੀ ਰਹਿਣੀ, ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ ਗਾਈਆਂ ਮੱਝਾਂ ਵੀ ਵੇਚਤੀਆਂ ਤੇ ਉਹ ਵੀ ਕੱਖ ਜਾਂਦਾ ਰਹਿਣਾ ਸਭ ਕੁਛ ਹੀ।
ਉਹ ਮਤਲਬ 8 ਮਹੀਨੇ ਨੂੰ ਅਜੇ ਗਏ ਨੂੰ ਹੋਏ ਸੀ ਅਤੇ ਉਹਨੂੰ ਥੋੜ੍ਹੀ ਜਿਹੀ ਉੱਥੇ ਮਾੜੀ ਜਿਹੀ ਪ੍ਰੋਬਲਮ ਹੋਈ ਆ, ਉਹਦੇ ਤੋਂ ਉਹਦੀ ਮੁੜ ਕੇ ਉਹਦੀ ਡੈਥ ਹੋ ਗਈ ਆ। ਅਤੇ ਅਸੀਂ ਤਾਂ ਬੜਾ ਔਖੇ ਹੋ ਕੇ ਬੱਚੇ ਨੂੰ ਭੇਜਿਆ, ਸਾਰੀ ਜ਼ਮੀਨ ਗਹਿਣੇ ਕਰਕੇ ਕਰਜ਼ਾ ਚੁੱਕ ਕੇ ਭੇਜਿਆ ਸੀ, ਕੋਈ 20-25 ਲੱਖ ਰੁਪਈਆ ਲਾਇਆ ਸੀ ਅਤੇ ਸਾਡੀ ਤਾਂ ਕੋਈ ਅਜੇ ਮਿਹਨਤ ਵੀ ਨਹੀਂ ਮੁੜੀ। ਅਤੇ ਅਸੀਂ ਤਾਂ ਸਰਕਾਰ ਕੋਲ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਿਸ ਤਰ੍ਹਾਂ ਵੀ ਹੋ ਸਕਦਾ ਸਾਡੇ ਬੱਚੇ ਦੀ ਡੈੱਡ ਬੋਡੀ ਮੰਗਾਵੇ। ਅਸੀਂ ਸਾਰੀਆਂ ਰਸਮਾਂ ਇੱਥੇ ਕਰਨੀਆਂ ਚਾਹੁੰਦੇ ਹਾਂ, ਹੋਰ ਤਾਂ ਅਸੀਂ ਕੁਛ ਕਰ ਨਹੀਂ ਸਕਦੇ। ਅਤੇ ਬਾਕੀ ਜੇ ਕੋਈ ਉੱਧਰ ਦੀ ਸਰਕਾਰ ਸਾਡੀ ਮਦਦ ਕਰ ਸਕਦੀ ਜਾਂ ਇੱਧਰ ਦੀ ਕਰ ਸਕਦੀ, ਉਹ ਜ਼ਰੂਰ ਕਰੇ, ਕਿਉਂਕਿ ਅਸੀਂ ਤਾਂ ਅੱਗੇ ਹੀ ਬੜੇ ਪਰੇਸ਼ਾਨ ਸਾਂ, ਅਸੀਂ ਹੋਰ ਪਰੇਸ਼ਾਨ, ਅਸੀਂ ਸੁੱਖ ਲਈ ਕੀਤਾ ਸੀ, ਦੁਖੀ ਹੋ ਗਏ।
ਕੀ ਗੱਲ ਹੋਈ ਆਖਰੀ ਵਾਰੀ ਜਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਉਹ ਕਹਿੰਦਾ ਹੈ ਕਿ ਮੈਨੂੰ ਉਹਨਾਂ ਦੱਸਿਆ ਗਾ, ਉਹਨੂੰ ਇਹਨੂੰ ਕੁਛ ਨਹੀਂ ਪਤਾ ਲੱਗਾ ਵੀ ਮੈਨੂੰ ਕੀ ਹੁੰਦਾ ਕੀ। ਅਸੀਂ ਜਦੋਂ ਗੱਲ ਮੇਰੀ ਪਿਛਲੇ ਐਤਵਾਰ ਹੋਈ ਹੈ 4 ਵਜੇ, ਅਤੇ ਆਂਦਾ ਸੀ ਮੈਂ ਡੈਡੀ ਫੁਲਕਾ ਛਕਣ ਲੱਗਾ, ਮੈਂ ਬਿਲਕੁਲ ਠੀਕ ਠਾਕ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਅਤੇ ਮੈਂ 9 ਵਜੇ ਤੁਹਾਡੇ ਨਾਲ ਗੱਲ ਕਰੂੰਗਾ। ਅਤੇ ਜਦੋਂ 9 ਵਜੇ ਆ ਤਾਂ ਉਹਨੇ ਮੈਸੇਜ ਕੀਤਾ, ਮੈਂ ਕੱਲ੍ਹ ਨੂੰ ਗੱਲ ਕਰੂੰਗਾ। ਅਤੇ ਅਸੀਂ ਫੋਨ ਲਾਉਣ ਲੱਗੇ ਹਾਂ ਅਤੇ ਉਹਨੇ ਜਦੋਂ ਸਾਡੀ ਗੁੱਡੀ ਇੱਕ ਇਸ ਤਰ੍ਹਾਂ ਦੀ ਉੱਥੇ ਆ, ਉਹਨੇ ਫੋਨ ਕੀਤਾ ਵੀ ਭੂਆ ਜੀ ਮੈਨੂੰ ਉਹਦੇ ਕਮਰੇ ਵਾਲੇ ਮਾਲਕ ਦਾ ਫੋਨ ਆਇਆ ਵੀ ਅੰਮ੍ਰਿਤਪਾਲ ਜਿਹੜਾ ਨਾ ਉਹ ਥੋੜ੍ਹਾ ਢਿੱਲਾ ਹੋ ਗਿਆ ਹੈ। ਅਤੇ ਅਸੀਂ ਆਖਿਆ ਵੀ ਕੀ ਗੱਲ ਪਤਾ ਕਰੋ। ਉਹ ਉਸੇ ਵੇਲੇ ਗੱਡੀ ਲੈ ਕੇ ਆਪਣੀ ਚੱਲ ਪਏ ਆ। ਉੱਧਰੋਂ ਮਾਲਕ ਦਾ ਕਮਰੇ ਵਾਲੇ ਦਾ ਸਾਨੂੰ ਫੋਨ ਮੈਨੂੰ ਆ ਗਿਆ ਵਾ, ਮੈਨੂੰ ਕਹਿੰਦਾ ਭਾਅ ਜੀ ਅੰਮ੍ਰਿਤਪਾਲ ਥੋੜ੍ਹਾ ਢਿੱਲਾ ਆ ਅਤੇ ਕੋਈ ਘਬਰਾਉਣ ਵਾਲੀ ਬਾਤ ਨਹੀਂ ਹੈ, ਮਾਮੂਲੀ ਢਿੱਲਾ, ਬਾਕੀ ਐਡੀ ਵਧੀਆ ਜ਼ਿਆਦਾ ਗੱਲ ਨਹੀਂ ਗੀ। ਅਤੇ ਮੈਂ ਹੁਣੇ ਇਹਨੂੰ ਹੋਸਪਿਟਲ ਖੜ੍ਹ ਕੇ ਚੈੱਕਅਪ ਕਰਵਾ ਕੇ ਦਵਾਈ ਲਿਆਉਂਦਾ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਅ ਜੀ ਤੁਸੀਂ ਲਿਆਓ। ਅਤੇ ਬੱਚੇ ਦਾ ਵੀ ਬਾਅਦ ਹੋ ਜਾਂਦਾ, ਡੈਡੀ ਮੈਨੂੰ ਜ਼ਿਆਦਾ ਕੋਈ ਪ੍ਰੋਬਲਮ ਨਹੀਂ, ਠੀਕ ਆ ਮੈਂ, ਅਤੇ ਕੋਈ ਨਹੀਂ ਦਵਾਈ ਲਿਆ ਕੇ ਤੁਹਾਡੇ ਨਾਲ ਗੱਲ ਕਰਦਾ। ਉੱਥੇ ਉਹਨਾਂ ਨੇ ਉਹਨਾਂ ਐਡਮਿਟ ਕਰ ਲਿਆ, ਉੱਥੇ ਦਵਾਈ ਦਵੂਈ ਦਿੱਤੀ ਆ। ਬਾਅਦ ਵਿੱਚ ਉਹਨਾਂ ਪ੍ਰਾਹੁਣਿਆਂ ਨੇ ਜਦੋਂ ਜਾ ਕੇ ਉੱਥੇ ਗੱਲਬਾਤ ਕੀਤੀ ਡਾਕਟਰਾਂ ਨਾਲ, ਉਹਨਾਂ ਆਖਿਆ ਵੀ ਕੋਈ ਵੀ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਇਹਨੂੰ ਮਾੜਾ ਜਿਹਾ ਨਮੂਨੀਆ ਕਿਤੇ ਹੋਇਆ ਵਾ ਅਤੇ ਥੋੜ੍ਹੀ ਜਿਹੀ ਇਨਫੈਕਸ਼ਨ ਆ ਅਤੇ ਇਹ ਬਸ ਠੀਕ ਹੋ ਜਾਣੀ, 2-4 ਦਿਨਾਂ 'ਚ ਹੋ ਜਾਊਗੀ ਅਤੇ ਇਹਨੂੰ ਛੁੱਟੀ ਦੇ ਦਾਂਗੇ। ਪਰ ਉਹ ਠੀਕ ਨਹੀਂ ਹੋਈ। ਅੱਜ ਫੋਨ ਆ ਗਿਆ ਵੀ ਉਹਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ?
ਸਾਨੂੰ 12 ਕੁ ਵਜੇ ਫੋਨ ਆਇਆ।
ਕਿਹਦਾ ਫੋਨ ਆਇਆ ਸੀ?
ਸਾਨੂੰ ਆਪਣੇ ਸਾਡੇ ਰਿਸ਼ਤੇਦਾਰ, ਸਾਡਾ ਪ੍ਰਾਹੁਣਾ ਵਾ ਉੱਥੇ, ਉਹਦਾ ਫੋਨ ਆਇਆ।
ਕੋਈ ਸੁਪਨਾ ਯਾਦ ਹੁੰਦਾ, ਕੋਈ ਗੱਲ ਕੀ ਹੈ ਮੈਂ ਆਹ ਪੂਰੀ ਕਰਨੀ ਹੈ ਘਰ 'ਚ ਆ ਕੇ, ਜਾਂ ਜਿੱਦਾਂ ਪੈਲੀ ਗਹਿਣੇ ਪਾਈ ਸੀ?
ਭਾਅ ਜੀ ਬੱਚੇ ਤਾਂ ਅਸੀਂ ਪੈਲੀ ਵੀ ਛਡਾਵਾਂਗੇ, ਤੁਹਾਨੂੰ ਸੁੱਖ ਦੇ ਦੇਵਾਂਗੇ, ਤੁਸੀਂ ਕੰਮ ਨਾ ਕਰਿਓ, ਤੁਹਾਨੂੰ ਗੱਡੀਆਂ 'ਤੇ ਘੁਮਾਵਾਂਗੇ, ਅਤੇ ਅਸੀਂ ਕਾਹਦੇ ਜੋਗੇ ਰਹਿ ਗਏ।
ਮਾਂ ਪਿਓ ਭੇਜਦੇ ਬੱਚਿਆਂ ਨੂੰ ਬਾਹਰ, ਪਰ ਜੇਕਰ ਇੱਦਾਂ ਦੀ ਅਣਹੋਣੀ ਹੋ ਜਾਂਦੀ ਹੈ ਤਾਂ ਕੀ ਅਪੀਲ ਕਰਨਾ ਚਾਹੁੰਦੇ ਮਾਂ ਪਿਓ ਨੂੰ?
ਬੱਚਿਆਂ ਦੇ ਸੁੱਖ ਮਾਪਿਆਂ ਨੂੰ ਤਾਂ ਬਹੁਤ ਔਖਾ ਜੀ, ਬੱਚੇ ਨਾ ਉਹ ਜੀਂਦਿਆਂ 'ਚ ਤਾਂ ਨਾ ਮਰਿਆਂ 'ਚ, ਕਿਸੇ ਜੋਗੇ ਨਹੀਂ ਰਹਿੰਦੇ। ਅਸੀਂ ਤਾਂ ਆਨੇ ਆਪਣੇ ਬੱਚੇ ਨੂੰ ਜੇ ਕਿਸੇ ਭੇਜਣਾ ਤਾਂ ਸਮਝ ਸੋਚ ਕੇ ਭੇਜੇ, ਉੱਥੇ ਇਲਾਜ ਨਹੀਂ ਜੇ ਹੈਗਾ। ਆਪਣਾ ਸੋਚ ਸਮਝੋ ਅਤੇ ਫੇਰ ਬੱਚੇ ਨੂੰ ਕਹੇ। ਬੱਚੇ ਵੀ ਜਿੱਦ ਕਰਦੇ ਆ ਅਤੇ ਮਾਪੇ ਜਿਹੜੇ ਮਜਬੂਰ ਹੁੰਦੇ ਆ ਅਤੇ ਉਹਨਾਂ ਨੂੰ ਭੇਜਣਾ ਪੈਂਦਾ। ਅਤੇ ਹੁਣ ਜਿਹੜੀ ਆਹ ਸਥਿਤੀ ਬਣ ਗਈ, ਇਹਦੇ ਵਿੱਚ ਅਸੀਂ ਹੁਣ ਕਿਸੇ ਜੋਗੇ ਵੀ ਨਹੀਂ। ਇਹ ਤਾਂ ਹੁਣ ਭੈਣ ਭਰਾਵਾਂ ਅਗਾੜੀ ਹੱਥ ਜੋੜ ਕੇ ਬੇਨਤੀ ਸਾਰੇ, ਚਲੋ ਇੱਕ ਦੂਜੇ ਦਾ ਸਾਥ ਜਿੱਤਣ ਨਾਲ ਹੁਣ ਇੱਦਾਂ ਦੇ ਆਸਰੇ ਨਾਲ ਇੱਕ ਦੂਜੇ ਜੀਣ ਵਾਲੀ ਗੱਲ ਹੁੰਦੀ।
ਵਧੀਆ, ਠੀਕ ਠਾਕ, ਵਧੀਆ ਗੱਲਾਂ ਕਰਦਾ ਰਿਹਾ ਤੇ ਵਾਹਵਾ ਅੱਧਾ ਘੰਟਾ ਗੱਲਾਂ ਕਰਦਾ ਰਿਹਾ। ਸ਼ਾਮਾਂ ਨੂੰ ਰਾਤ ਨੂੰ 9 ਵਜੇ ਮੈਸੇਜ ਕੀਤਾ, ਮੈਂ ਸਵੇਰੇ ਫੋਨ ਕਰੂੰਗਾ। ਤੇ ਅਸੀਂ ਅੱਗੋਂ ਪੁੱਛਿਆ ਵੀ ਕਿਉਂ? ਉਦੋਂ ਇੰਨਾ ਸਾਹ ਚੜ੍ਹਨ ਡਿਆ ਸੀ ਵੀ ਉਹਦੇ ਨਾਲ ਗੱਲ ਨਹੀਂ ਉਹਦੇ ਕੋਲ ਹੋਣ ਡਈ। ਫਿਰ ਉਹ ਤੋਂ ਬਾਅਦ 'ਚ ਗੱਲ ਨਹੀਂ ਹੋਈ।
ਸੁਪਨੇ ਦੱਸੇ ਉਹਨੇ?
ਸੁਪਨੇ ਇੱਥੋਂ ਤਾਂ ਬੜੇ ਚਾਵਾਂ ਨਾਲ ਗਿਆ ਸੀ, ਵਧੀਆ ਗਿਆ ਸੀ। ਹੁਣ ਉੱਥੇ ਤੇ ਵੈਸੇ ਟੈਨਸ਼ਨ, ਪਤਾ ਨਹੀਂ ਕੀ ਗੱਲ ਬਣੀ ਕੀ ਨਹੀਂ, ਪਤਾ ਨਹੀਂ।
ਫੋਨ 'ਤੇ ਗੱਲ ਹੁੰਦੀ ਸੀ ਕਦੀ? ਕਹਿੰਦਾ ਸੀ ਮੈਂ ਆਹ ਚੀਜ਼ ਪੂਰੀ ਕਰਨੀ ਆ, ਆ ਕੇ ਇੱਥੇ ਆਹ ਕਰੂੰਗਾ ਜਾਂ ਕਦੋਂ ਆਊਂਗਾ?
ਇਹ ਆਂਦਾ ਹੁੰਦਾ ਸੀ, ਮੰਮੀ ਕੋਈ ਨਹੀਂ, ਆਪਣੀ ਗਰੀਬੀ ਨਿਕਲ ਜੂਗੀ, ਤੂੰ ਸਾਰੀ ਉਮਰ ਆਪਾਂ ਸੁੱਖ ਨਹੀਂ ਵੇਖਿਆ, ਹੁਣ ਕੋਈ ਗੱਲ ਨਹੀਂ, ਹੁਣ ਨਾ ਤੂੰ ਫਿਕਰ ਕਰਿਆ ਕਰ, ਟੈਨਸ਼ਨ ਨਾ ਲਿਆ ਕਰ, ਹੁਣ ਆਪਣਾ ਸਾਰਾ ਕੁਛ ਵਧੀਆ ਹੋ ਜਾਣਾ।
ਗੱਲ ਯਾਦ ਆਉਂਦੀ ਕੋਈ?
ਆਖਰੀ ਗੱਲ ਵੀ ਜਿਹੜੀ ਉਹਦਾ ਸੁਪਨਾ ਸੀ ਮੈਂ ਭੈਣ ਦਾ ਵਿਆਹ ਕਰਾਊਂਗਾ ਜਾਂ ਕੋਈ ਇੱਦਾਂ ਦੀ ਕੋਈ ਗੱਲ ਯਾਦ ਆਉਂਦੀ ਹੋਵੇ?
ਇਹਨੂੰ ਤਾਂ ਉਡੀਕਦਾ ਸੀ ਕਿ ਮੇਰੇ ਕੋਲ ਬਾਹਰ ਆ ਜਾਊਗੀ, ਅਸੀਂ ਦੋਵੇਂ ਭੈਣ ਭਰਾ ਇਕੱਠੇ ਰਵਾਂਗੇ। ਤੇ ਮੰਮੀ ਕਦੋਂ ਬਣਨਾ, ਦੀਦੀ ਦਾ ਕੋਈ ਕੰਮ ਬਣ ਜੂਗਾ ਤੇ ਇਹਨੂੰ ਇੱਧਰ ਘਲਾ ਦਿਓ ਜੀ, ਅਸੀਂ ਦੋਵੇਂ ਜਣੇ ਇਕੱਠੇ ਰਵਾਂਗੇ। ਬਸ।
ਕੀ ਮੰਨਦੇ ਹੋ ਤੁਸੀਂ, ਵਿਦੇਸ਼ਾਂ 'ਚ ਇੰਨੇ ਮਾਵਾਂ ਦੇ ਪੁੱਤ ਮਾਰੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਇੱਦਾਂ ਕੁਛ ਹੋ ਰਿਹਾ, ਕੀ ਉਹਨਾਂ ਨੂੰ ਲੋਕਾਂ ਨੂੰ ਕਹਿਣਾ ਚਾਹੀਦਾ, ਨਿਆਣਿਆਂ ਨੂੰ ਭੇਜਣਾ ਚਾਹੀਦਾ ਫਿਰ ਇੱਦਾਂ?
ਮੈਂ ਕਹਿੰਦੀ ਬਾਹਰ ਦਾ ਤਾਂ ਨਾਂ ਵੀ ਨਾ ਲਵੋ ਬਸ, ਇੱਧਰ ਥੋੜ੍ਹੀ ਖਾ ਲਓ, ਵਧੀਆ ਆ, ਪਰ ਬਾਹਰ ਨਹੀਂ, ਬਾਹਰ ਨਾ ਘਲਾਓ।